ਜ਼ਿਲ੍ਹਾ ਪਠਾਨਕੋਟ ਦੇ ਕਈ ਪਿੰਡਾਂ 'ਚ ਬਿਜਲੀ ਨਾ ਆਉਣ ਕਾਰਨ ਲੋਕ ਪਰੇਸ਼ਾਨ ਲੋਕਾਂ ਕੀਤਾ ਪ੍ਰਦਰਸ਼ਨ ਸੂਬਾ ਸਰਕਾਰ ਅਗੇ ਮੁਦਦੀਆਂ ਸਹੂਲਤਾਂ ਸੁਚਾਰੂ ਢੰਗ ਨਾਲ ਦੇਣ ਦੀ ਕੀਤੀ ਅਪੀਲ ਜ਼ਿਲ੍ਹਾ ਪਠਾਨਕੋਟ ਜਿਸ ਦੇ ਇੱਕ ਪਾਸੇ ਹਿਮਾਚਲ ਅਤੇ ਦੂਜੇ ਪਾਸੇ ਜੰਮੂ ਕਸ਼ਮੀਰ ਸਰਦ ਹੈ ਅਤੇ ਜ਼ਿਲ੍ਹਾ ਪਠਾਨਕੋਟ ਵਿਖੇ ਰਣਜੀਤ ਸਾਗਰ ਡੈਮ ਵੀ ਹੈ ਅਤੇ ਉਪਰ ਭਾਰੀ ਦੁਆਬ ਨਹਿਰ ਤੇ ਜਗਾ ਜਗਾ ਚੱਕ ਡੈਮ ਵੀ ਬਣੇ ਹੋਏ ਨੇ ਤਾਂ ਜੋ ਲੋਕਾਂ ਨੂੰ ਗਰਮੀਆਂ ਚ ਬਿਜਲੀ ਦੇ ਸੰਕਟ ਤੋਂ ਨਿਜਾਤ ਮਿਲ ਸਕੇ ਪਰ ਇਸ ਸਭ ਦੇ ਬਾਵਜੂਦ ਜ਼ਿਲ੍ਹਾ ਪਠਾਨਕੋਟ ਦੇ ਕਈ ਪਿੰਡ ਅਜਿਹੇ ਹਨ ਜਿੱਥੇ ਲੋਕਾਂ ਨੂੰ ਬਿਜਲੀ ਨਾ ਆਉਣ ਦੀ ਵਜ੍ਹਾ ਨਾਲ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਲਮ ਤਾਂ ਇਸ ਵੇਲੇ ਇਹ ਹੈ ਕਿ ਬਿਜਲੀ ਨਾ ਆਉਣ ਦੀ ਵਜ੍ਹਾ ਦੇ ਨਾਲ ਲੋਕ ਸੜਕਾਂ ਤੇ ਨਿਤਰ ਨੂੰ ਮਜਬੂਰ ਹਨ ਅਤੇ ਲੋਕਾਂ ਵੱਲੋਂ ਬਿਜਲੀ ਦੀ ਸਮ ਨੂੰ ਲੈ ਕੇ ਸੂਬਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਇਸ ਸਬੰਧੀ ਜਦ ਪ੍ਰਦਰਸ਼ਨਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਿੰਡ ਚ ਬਿਜਲੀ ਨਾ ਆਉਣ ਦੀ ਵਜ੍ਹਾ ਨਾਲ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਉਹਨਾਂ ਨੇ ਕਿਹਾ ਕਿ ਕਈ ਦੁਕਾਨਦਾਰ ਪਿੰਡ ਚ ਅਜੇ ਵੀ ਨੇ ਜਿਹਨਾਂ ਵੱਲੋਂ ਦੁਕਾਨਾਂ ਤੇ ਆਈਸਕ੍ਰੀਮ ਰੱਖੀ ਹੋਏ ਹੈ ਪਰ ਬਿਜਲੀ ਨਾ ਆਉਣ ਦੀ ਵਜ੍ਹਾ ਨਾਲ ਇਹਨਾਂ ਦਾ ਨੁਕਸਾਨ ਹੋ ਰਿਹਾ ਹੈ ਲੋਕਾਂ ਕਿਹਾ ਕਿ ਬਿਜਲੀ ਦੀ ਸਮੱਸਿਆ ਦੀ ਵਜ੍ਹਾ ਨਾਲ ਵਾਟਰ ਸਪਲਾਈ ਵੀ ਬੰਦ ਹੈ ਜਿਸ ਵਜ੍ਹਾ ਨਾਲ ਪਿੰਡ ਦੇ ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ ਅਤੇ ਲੋਕ ਪਿੰਡ ਦੇ ਬਾਹਰੋਂ ਪਾਣੀ ਲੈਣ ਨੂੰ ਮਜਬੂਰ ਹਨ ਲੋਕਾਂ ਕਿਹਾ ਕਿ ਜਦਵੀ ਇਸ ਸੰਬੰਧੀ ਸ਼ਿਕਾਇਤ ਕੀਤੀ ਜਾਂਦੀ ਹੈ ਤਾਂ ਵਿਭਾਗੀ ਅਧਿਕਾਰੀਆਂ ਦਾ ਕਹਿਣਾ ਹੁੰਦਾ ਹੈ ਕਿ ਸਾਡੇ ਪਿੰਡ ਜੋ ਬਿਜਲੀ ਦੀ ਲਾਈਨ ਆ ਰਹੀ ਹੈ ਉਹ ਆਰਮੀ ਏਰੀਏ ਦੇ ਅੰਦਰੋਂ ਆ ਰਹੀ ਹੈ ਅਤੇ ਬਿਜਲੀ ਦਾ ਫਾਲਟ ਪੈਣ ਤੇ ਆਰਮੀ ਵਾਲੇ ਆਪਣੇ ਇਲਾਕੇ ਦੇ ਅੰਦਰ ਨਹੀਂ ਜਾਣ ਦਿੰਦੇ ਜਿਸ ਵਜ੍ਹਾ ਨਾਲ ਸਮੇਂ ਸਿਰ ਬਿਜਲੀ ਦਾ ਫਾਲਟ ਠੀਕ ਨਹੀਂ ਹੋ ਪਾਉਂਦਾ ਇਸ ਮੌਕੇ ਲੋਕਾਂ ਮੰਗ ਕੀਤੀ ਕਿ ਉਹਨਾਂ ਦੀ ਬਿਜਲੀ ਲਾਈਨ ਆਰਮੀ ਏਰੀਏ ਤੋਂ ਅਲੱਗ ਕੀਤੀ ਜਾਵੇ ਤਾਂ ਜੋ ਇਲਾਕੇ ਦੇ ਲੋਕਾਂ ਨੂੰ ਸਰਪਲਸ ਬਿਜਲੀ ਮਿਲ ਸਕੇ

ਕਾਫੀ ਟਾਈਮ ਤੋਂ ਇੱਕ ਥੋੜੇ ਟਾਈਮ ਤੋਂ ਨਹੀਂ ਹੈ ਅੱਬਾ ਜੀ ਐਕਚੁਅਲੀ ਮੇਨ ਪ੍ਰੋਬਲਮ ਇਹ ਹੈ ਕਿ ਜਿਹੜੀ ਸਾਡੀ ਲਾਈਨ ਹੈ ਨਾ ਬਾਈ ਛਤਵਾਲੀ ਲਾਈਨ ਹੈ ਜੀ ਇਹ ਇਹ ਆਂਦੀ ਆਰਮੀ ਏਰੀਆ ਦੇ ਵਿੱਚੋਂ ਤੇ ਮਾੜੀ ਜੀ ਹਣਿਆਰੀ ਚਲਦੀ ਹੈ ਤੇ ਇਹ ਨਾਲ ਹੀ ਮਤਲਬ ਕਿ ਆਪਣੀ ਸੇਫ ਸਾਈਡ ਪਾਸੇ ਚਲੋ ਜੀ ਸ਼ਟਡਾਊਨ ਮਤਲਬ ਇਹ ਹੈ ਵੀ ਜੇ ਅਸੀਂ ਨਹੀਂ ਕੀਤੀ ਕੁਝ ਪ੍ਰੋਬਲਮ ਹੋ ਗਈ ਵੀ ਕਿੰਨਾ ਹੀ ਕਰਨਾ ਹੈ ਬੰਦੇ ਨਹੀਂ ਜੀ ਜੇ ਕੋਈ ਹਾਂਜੀ ਕੋਈ ਬੰਦਾ ਨਹੀਂ ਹੈਗਾ ਜੀ ਕੋਈ ਵੀ ਉੱਥੋਂ ਕਰ ਦਿਆਂਗੇ ਫਿਊਜ ਤੱਕ ਨਹੀਂ ਭਾਜੀ ਕੋ ਲਾਣ ਆਂਦਾ ਤੇ ਟਾਈਮ ਸਰ ਤੀ ਮੰਨਦੇ ਹੋ ਫਿਊਜ ਤੱਕ ਨਹੀਂ ਕੋਈ ਲਾਣ ਆਂਦਾ ਹਾਂਜੀ ਨਹੀਂ ਨਹੀਂ ਭਾਜੀ 10 ਵਜੇ ਆਵਾਂਗੇ ਜ ਤੇ ਉਹ ਉੱਤੋਂ ਸਰਬੰਦ ਦੁਕਾਨਦਾਰ ਹੈ ਜਿੱਦਾਂ ਹਣ ਉਹਨੂੰ ਘਰਾਂ ਦੀ ਬਿਜਲੀ ਤੇ ਜੇ ਮੰਨ ਲਓ ਫ੍ਰੀ ਹੈ ਕੋਈ ਗੱਲ ਨਹੀਂ ਪਰ ਸਰ ਆਪਾਂ ਇੱਥੇ ਤੇ ਪੈਸੇ ਪਏ ਕਰ ਰਹੇ ਆ ਨਾ ਦੁਕਾਨ ਤੇ ਔਰ ਆਈਸਕ੍ਰੀਮ ਦਾ ਕੰਮ ਹੈ ਨਾਲ ਮੇਰਾ ਠੀਕ ਹੈ ਬਿਲਕੁਲ ਮਤਲਬ ਘਟੋ ਘਾਟ ਮੇਰੇ ਕੋਲ 24 25 ਹਜ਼ਾਰ ਨੁਕਸਾਨ ਹੋ ਚੁੱਕੇ ਇਸ ਸੀਜ਼ਨ ਦੇ ਵਿੱਚ 24 25 ਹਜ਼ਾਰ ਦਾ ਨੁਕਸਾਨ ਉਹ ਤੈਨੂੰ ਮੈਰੀਟਨ ਦੇ ਵਿੱਚ ਇਹ ਚੀਜ਼ ਕਹਿਸਾ ਨਾ ਦੱਸੋ ਇਹਦਾ ਜ਼ਿੰਮੇਵਾਰ ਕੌਣ ਹੈ ਸਾਨੂੰ ਤੇ ਬਿੱਲ ਆ ਰਿਹਾ ਸਰ 4000 3000 ਰੁਪਏ ਦੀ ਉਹ ਅਸੀਂ ਤਾਂ ਭਰ ਰਹੇ ਆ ਨਾ ਜੀ ਤੁਹਾਨੂੰ ਦੱਸੋ ਇਹ ਸਾਡਾ ਕੀ ਕਸੂਰ ਹੈ ਦੇ ਵਿੱਚ ਜੇ ਡਿਪਾਰਟਮੈਂਟ ਤਰਫੋਂ ਮੰਨ ਲੋ ਜੀ ਕਹਿੰਦੇ ਆਰਮੀ ਰਹੀ ਜਾਣ ਨਹੀਂ ਦਿੰਦੇ ਜੀ ਕਿਸੇ ਨੂੰ ਵੀ ਤੇ ਤੁਸੀਂ ਸਰ ਸਾਡੀ ਇਹ ਮੰਗ ਸਰੀ ਮੇਰੇ ਸਤ ਤੋਂ ਵੱਡੀ ਮੰਗ ਇਹ ਆ ਕਿ ਸਾਡੀ ਜਿਹੜੀ ਲਾਈਨ ਹੈ ਇੱਥੋਂ ਬਾਹਰ ਕਰਾਈ ਜਾਏ ਕਿਉਂਕਿ ਤਾਂ ਜੋ ਮਤਲਬ ਕਿ ਕਹੇ ਵੀ ਟਾਈਮ ਦੇ ਪਰ ਕੋਈ ਪ੍ਰੋਬਲਮ ਆਂਦੀ ਹੈ ਕਿ ਬੰਦਾ ਉਹਨੂੰ ਕਹਿ ਸਕਦਾ ਹੈ ਕਿ ਦੇਖੋ ਜੀ ਦੇਖੋ ਸਿੱਧਾ ਬਾਹਰ ਨਾ ਉਹ ਨਹੀਂ ਜੀ ਸਰ ਉਹ ਅੰਦਰ ਜਾਣ ਦਿੰਦੇ ਐ ਐਸਡੀਓ ਸਾਹਿਬ ਆਣਗੇ ਪਰਮਿਸ਼ਨ ਦੇਣਗੇ ਫੇਰਾਣਾ ਜੀ ਤੇ ਸਰ ਇਹ ਤਾਂ ਕੋਈ ਐਕਸਕਿਊਜ਼ ਹੀ ਨਹੀਂ ਹੈ ਮੇਰੇ ਹਿਸਾਬ ਨਾਲ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਸੀ 24 ਘੰਟੇ ਬਿਲਦੀ ਦੇਵਾਂਗੇ ਦੇਖੋ ਸਰ ਤੁਸੀਂ ਕਿਹਨੂੰ ਪੁੱਛ ਰਹੇ ਹੋ ਸਪਿੰਨ ਪਿੰਡ ਦੇ ਵਿੱਚ ਵੀ ਅੰਦੀਵਤ ਬੱਤੀ ਉਹ ਗੱਲ ਬੱਕਰੀ ਜਿਹੜਾ ਇਨਵਰਟਰ ਲਾਇਆ ਬੰਦਿਆਂ ਨੇ ਉਹ ਥੋੜਾ ਬਹੁਤ ਬੈਕਅਪ ਹੁੰਦਾ ਠੀਕ ਹੈ ਨਾ ਪਰ ਇੰਨਾ ਥੋੜੀ ਹੁੰਦਾ ਛੁੱਟੜੇ ਬੱਚੇ ਆ ਯਾਰ ਉੱਤੋਂ ਫਿਰ ਉਹਦੇ ਨਾਲ ਪਾਣੀ ਵੀ ਨਹੀਂ ਆਂਦਾ ਜੇ ਬਿਜਲੀ ਨਹੀਂ ਹੈ ਤਾਂ ਕੱਲ ਦੇਖੋ ਸਾਡੇ ਪਿੰਡ ਜੇ ਕਿਸੇ ਨੂੰ ਪਾਣੀ ਨਹੀਂ ਮਿਲਿਆ ਕਹਿੰਦੇ ਜੀ ਵਾਟਰ ਸਪਲਾਈ ਨਹੀਂ ਚੱਲੇ ਬੱਤੀ ਨੇ ਕਿੱਥੋਂ ਚੱਲਣੀ ਹੈ ਸਿੱਧਾ ਹੀ ਸਿੱਧਾ ਹੀ ਹਿਸਾਬ ਹੈ ਕਦੀ ਉੱਥੇ ਮੁਲਾਸ਼ਬ ਨਹੀਂ ਹੁੰਦਾ ਕਦੀ ਇੱਥੇ ਬੱਤੀ ਨਹੀਂ ਹੈ ਹਿਸਾਬ ਬਰਾਬਰ ਕਿੰਨੀ ਦੇਰ ਤੱਕ ਬੱਤੀ ਬੰਦ ਰਹਿੰਦੀ ਹੈ ਸਰ ਦੇਖੋ ਕੱਟ ਲੱਗਣ ਲ ਮੁਰਗੀ 14 14 ਘੰਟੇ ਦਾ ਘਟ ਵੀ ਹੈ ਤੇ ਜੇ ਫੋਨ ਕਰੀਏ ਜੇ ਕੋਈ ਚੱਕਲੇ ਉਹ ਕਹਿੰਦੇ ਜੀ 6 ੜਗੇ ਵੀ ਬੰਦ ਹੈ ਜੀ 33 ਕੇ ਵੀ ਬੰਦ ਹੈ ਜੀ ਹੁਣ ਸਾਨੂੰ ਦੱਸੋ ਕੀ ਬੰਦ ਹੈ ਨਾਲ ਵਾਲੇ ਪਿੰਡ ਚ ਭੱਬਰ ਚ ਲਾਈਟ ਹੁੰਦੀ ਹੈ ਨਾਲ ਥੱਲੇ ਕੋਹ ਲਾਈਟ ਹੁੰਦੀ ਹੈ ਇਹ ਸਾਡਾ ਆਰਮੀ ਏਰੀਆ ਬਿਲਕੁਲ ਨਾਲ ਪੈਂਦਾ ਥੋ 300 ਮੀਟਰ ਇੱਥੇ ਕਦੀ ਲਾਈਟ ਜਾਂਦੀ ਨਹੀਂ ਹੈ ਇਹਨਾਂ ਦੀ ਲਾਈਨ ਵੀ ਤਾਂ ਸਰ ਉਸੇ ਜੰਗਲ ਚੋਂ ਆਂਦੀ ਹੈ ਇਹਦੀ ਕਿਉਂ ਨਹੀਂ ਜਾਂਦੀ ਫਿਰ ਜੇ ਮੰਨ ਲਓ ਕੋਈ ਫਾਲਟ ਹੈ ਤੇ ਫਿਰ ਇੰਦੀ ਵੀ ਜਾਣੀ ਚਾਹੀਦੀ ਹੈ ਫਿਰ ਜਾਂ ਕੋਈ ਵਕਰੀ ਲੈਣ ਜੇ ਇਹਨਾਂ ਨੂੰ ਦਿੱਤੀ ਸਾਨੂੰ ਵੀ ਦਿਓ ਮੇਰਾ ਨਾਮ ਤਿਲਕਰਾਜ ਹੈ ਜੀ ਸੋ ਕਿਹੜਾ ਪਿੰਡ ਬੰਦਾ ਆਪਣਾ ਸਰ ਇਹ ਪਿੰਡ ਬੰਦਾ ਹਲੇੜ ਜੂੰਗਤ ਸਰ ਕੀ ਕਾਰਨ ਹੈ ਜਿਹੜਾ ਇੱਥੇ ਜਿਹੜਾ ਪ੍ਰੋਟੈਸਟ ਆ ਜਿਹੜਾ ਕੀਤਾ ਜਾ ਰਿਹਾ ਸਰ ਪ੍ਰੋਟੈਸਟ ਦਾ ਕਾਰਨ ਇਹ ਹੈਗਾ ਕਿ ਇੱਥੇ ਬਿਜਲੀ ਦੀ ਬਹੁਤ ਜ਼ਿਆਦਾ ਸਮੱਸਿਆ ਜੀ ਦੋ ਦੋ ਦਿਨ ਲਾਈਟ ਨਹੀਂ ਜਾਂਦੀ ਔਰ ਸੋ ਰਾਤ ਨੂੰ ਬਾਰਿਸ਼ ਗਈ ਕੱਲ ਰਾਤ ਨੂੰ ਜਾ ਕੇ ਲਾਈਟ ਆਈ ਘਟੋ ਘਟ ਵੀ 24 ਘੰਟੇ ਤੋਂ ਵੀ ਜ਼ਿਆਦਾ ਦੇਰ ਬਾਅਦ ਉਤੋਂ ਇੱਕ ਦਿਨ ਪਹਿਲਾਂ ਵੀ ਲਾਈਟ ਨਹੀਂ ਸੀਗੀ ਉਤੋਂ ਇੱਕ ਦਿਨ ਪਹਿਲਾਂ ਵੀ ਨਹੀਂ ਸੀਗੀ ਦਿੱਲੀ ਦਾ ਹੀ ਡਰਾਮਾ ਹੋ ਗਿਆ ਇਹਨਾਂ ਦਾ ਲਾਈਟ ਕੱਟ ਦਿੰਦੇ ਆ ਜਈ ਨੂੰ ਫੋਨ ਕਰੀਏ ਉਹ ਫੋਨ ਸਚੂ ਆਫ ਕਰ ਦਿੰਦਾ ਆਪਣਾ ਠੀਕ ਹੈ ਇੱਕ ਇਹਨਾਂ ਨੇ ਕੰਪਲੇਂਟ ਦਾ ਨੰਬਰ ਠੀਕ ਹੈ ਇੱਕਦਵਾਰੀ ਕਿਹਦਾ ਚੱਕ ਲਿਆ ਤੇ ਚੱਕ ਲਿਆ ਇੱਥੇ ਸਰ 24 ਘੰਟੇ ਸਰਕਾਰ ਬੋਲਦੀ ਹੈ ਪਰ ਸਾਨੂੰ ਦਿਨ ਲੱਗਦਾ ਕਿ 24 ਘੰਟੇ ਸਾਨੂੰ ਕਦੇ ਮਿਲੀ ਹੋਈਗੀ ਲਗਾਤਾਰ ਸਰ ਮਾੜੀ ਜੀ ਹਨੇਰੀ ਆ ਜਾਏ ਤਾਂ ਉਹਨਾਂ ਦਾ ਸਪੋਰਟ ਲਾਈਟ ਚੱਲ ਜਾਣੀ ਹੈ بارش ਆ ਜਾਏ ਲਾਈਟ ਚੱਲ ਜਾਣੀ ਹੈ ਫਿਰ ਭਾਵੇਂ ਦੋ ਦਿਨਾਂ ਆਏ ਅਸੀਂ ਹੱਲੇ ਤੱਕ ਇਹਨਾਂ ਨੂੰ ਇਹਨਾਂ ਨਾਲ ਕੰਪਲੇਂਟ ਦਾ ਨੰਬਰ ਜਿਹੜਾ ਇਹਨੇ ਦਿੱਤਾ ਹੋਇਆ ਇੱਕ ਤਾਂ ਪੰਜਾਬ ਸਰਕਾਰ ਨੇ ਜਿਹੜਾ ਨੰਬਰ ਇਸ਼ੂ ਕੀਤਾ ਹੋਇਆ ਠੀਕ ਹੈ 1912 ਕੀ 1912 ਨਾ ਹਾਂ ਉਸ ਨੰਬਰ ਦੇ ਉੱਤੇ ਕਰਦੇ ਆ ਠੀਕ ਆ ਉਸ ਤੋਂ ਬਾਅਦ ਇਹਨਾਂ ਨੇ ਇੱਕ ਲੋਕਲ ਨੰਬਰ ਇਸ਼ੂ ਕੀਤਾ ਹੋਇਆ ਠੀਕ ਆ ਜਿਹਦਾ ਲਾਸਟ ਮੇਰੇ ਖਿਆਲ ਨਾਲ 27 ਹੈਗਾ ਸ਼ਾਇਦ ਮੈਂ ਨੰਬਰ ਵੀ ਤੁਹਾਨੂੰ ਦੱਸ ਦਿੰਨਾ ਸੱਪਾ ਕਿੱਤੀਆਂ ਗਈਆਂ ਇਹ ਹੈਗਾ ਜੀ 96 41 11 36 27 ਠੀਕ ਹੈ ਜੀ ਇੱਥੇ ਘਟੋ ਘਟ ਵੀ ਤੁਸੀਂ ਦੇਖ ਲਓ ਚਾਹੇ ਮੇਰੇ ਫੋਨ ਦੀ ਹਿਸਟਰੀ ਚੈੱਕ ਕਰ ਲਓ ਕਿ ਕਿੰਨੀ ਵਾਰੀ ਕਾਲ ਕੀਤੀ ਹੈ ਇੱਕ ਵਾਰੀ ਵੀ ਕਾਲ ਪਿਕ ਨਹੀਂ ਕੀਤੀ ਗਈ ਸੋ ਕਹਿਣਾ ਕਿ ਫੋਨ ਹੀ ਨਹੀਂ ਚੱਕਦੇ ਕੋਈ ਰਿਪਲਾਈ ਨਹੀਂ ਜੀ ਇਨ ਕੇਸ ਚੱਕ ਵੀ ਲੈਣ ਹਾਂਜੀ ਜੀ ਦੇਖ ਰਹੇ ਆ ਜੀ ਫਾਲਟ ਹੈ ਜੀ ਚੈੱਕ ਕਰ ਰਹੇ ਆ ਜੀ ਨਹੀਂ ਸਰ ਸਾਨੂੰ ਨਹੀਂ ਮਿਲ ਪਾ ਰਹੀ ਮੰਗੇ ਹੀ ਕਿ ਬਿਜਲੀ ਦੀ ਪੂਰਤੀ ਕੀਤੀ ਜਾਏ ਤਾਂ ਫਿਰ ਇਸ ਪ੍ਰੋਟੈਸਟ ਇਸ ਤੋਂ ਵੱਡਾ ਕਰਾਂਗੇ ਆਪਾਂ ਫਿਰ ਪਿੰਡ ਤੋਂ ਬਾਹਰ ਨਿਕਲ ਕੇ ਰੋਡ ਤੇ ਆਪਣੀ ਚੱਕਾ ਜਾਮ ਕਰਾਂਗੇ